ਕਿ ਇੱਕ ਹੁੰਦਾ ਅਨੁਸ਼ਾਸਨ ਜਿਹੜਾ ਹੈ ਕਿ ਅਨੁਸ਼ਾਸਨ ਤੋਂ ਬਾਹਰ ਜਾ ਕੇ ਬਿਆਨ ਕੀਤੀ ਆ, ਗਾਹੇ ਬਗਾਹੇ ਕਈ ਗੱਲਾਂ ਕਹਿਤੀਆਂ, ਜੋ ਕਾਂਗਰਸ ਦੇ ਲੀਡਰਾਂ ਦੇ ਵਿੱਚ ਅਸੀਂ ਅਕਸਰ ਦੇਖਦੇ ਹਾਂ ਕਿ ਕਈ ਵਾਰੀ ਐਸੀਆਂ ਗੱਲਾਂ ਕਰ ਦਿੱਤੀਆਂ ਜਾਂਦੀਆਂ, ਪਰ ਸਿੱਧੇ ਤੌਰ ਤੇ ਨਹੀਂ, ਥੋੜਾ ਬਹੁਤ ਵਲ ਫੇਰ ਪਾ ਕੇ। ਪਰ ਮੈਡਮ ਸਿੱਧੂ ਨੇ ਜਿਸ ਤਰੀਕੇ ਨਾਲ ਸਿੱਧਾ ਸਿੱਧਾ ਪੈਸਿਆਂ ਦਾ ਜ਼ਿਕਰ ਕੀਤਾ ਜਾਂ ਸਿੱਧਾ ਸਿੱਧਾ ਕਿਹਾ ਕਿ ਫਲਾਨੇ ਨੇ ਇੰਨੇ ਪੈਸੇ ਲੈ ਲਏ, ਫਲਾਨੇ ਨੇ ਰਾਜਸਥਾਨ ਚੋਂ ਖਾ ਲਏ, ਉਹਨੇ ਇਸ ਟਿਕਟ ਚੋਂ ਖਾ ਲਏ, ਇਸ ਟਿਕਟ ਚੋਂ ਖਾ ਲਏ, ਕੀ ਤੁਸੀਂ ਸਮਝਦੇ ਹੋ ਕਿ ਕਾਰਵਾਈ ਠੀਕ ਹੋਈ ਹੈ ਮੈਡਮ ਸਿੱਧੂ ਦੇ ਖਿਲਾਫ?
ਗੱਲ ਇਹ ਆ ਕਿ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਮੈਂ ਗੱਲ ਕਹਿਣਾ ਕਿ ਮੈਡਮ ਸਿੱਧੂ ਨੇ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਵੀ ਨਹੀਂ ਬਖਸ਼ਿਆ।
ਜੀ ਹੂੰ
ਔਰ ਉਹਨਾਂ ਨੇ ਇਹ ਗੱਲ ਕਹੀ ਨਿਊਜ਼ 18 ਤੇ, ਉਹਨਾਂ ਨੇ ਇਹ ਕਿਹਾ ਕਿ ਮੈਂ ਨਵਜੋਤ ਸਿੰਘ ਸਿੱਧੂ ਨੂੰ ਕਿਹਾ, ਪਰ ਨਵਜੋਤ ਸਿੰਘ ਸਿੱਧੂ ਇਹ ਗੱਲ ਕਹਿੰਦੇ ਆ ਕਿ ਕਾਂਗਰਸ ਦੇ ਖਿਲਾਫ ਨਹੀਂ ਬੋਲਣਾ,
ਹੂੰ
ਕਿਉਂਕਿ ਮੈਡਮ ਦੀ ਗੱਲਬਾਤ ਬੀਜੇਪੀ ਨਾਲ ਹੋ ਗਈ ਹੈ। ਮੈਡਮ ਬੀਜੇਪੀ 'ਚ ਜਾਣਾ ਚਾਹੁੰਦੇ ਸੀ, ਪਰ ਬੀਜੇਪੀ ਕੋਲ ਚਾਪਲੂਸੀ ਕਰਨ ਲਈ ਇਸ ਕਰਕੇ ਉਹਨਾਂ ਨੇ ਪਟੀਸ਼ਨਬਾਜ਼ੀ ਕੀਤੀ ਸਾਡੀ ਲੀਡਰਸ਼ਿਪ ਤੇ।
ਹੂੰ
ਔਰ ਮੈਂ ਅਮਰਿੰਦਰ ਸਿੰਘ Raja Warring ਜੀ ਦਾ ਧੰਨਵਾਦ ਕਰਦਾ ਕਿ ਜਿਹੜਾ ਉਹਨਾਂ ਨੇ action ਲਿਆ, ਇਹ ਅਤੀ ਜ਼ਰੂਰੀ ਸੀ, ਕਿਉਂਕਿ ਅੱਜ ਸਾਰੀ ਲੀਡਰਸ਼ਿਪ ਇਕੱਠੀ ਆ ਔਰ ਇਕੱਠੀ ਲੀਡਰਸ਼ਿਪ ਨੂੰ ਤੋੜਨ ਲਈ, ਇਹਨਾਂ ਦੇ ਵਿੱਚ ਦਰਾਰ ਪਾਉਣ ਲਈ ਜਿਹੜਾ ਸੀਗਾ ਇਹ ਮੈਸੇਜ ਬੀਜੇਪੀ ਰਾਹੀਂ ਜਿਹੜਾ ਹੈ ਕਿ ਮੈਡਮ Navjot Kaur Sidhu ਦੇ ਰਹੇ ਸੀ ਬੀਜੇਪੀ ਦਾ ਮੈਸੇਜ।
ਹੂੰ
ਔਰ ਇਹ ਕਾਰਵਾਈ ਹੋਣੀ ਚਾਹੀਦੀ ਹੈ ਜਿਹੜਾ ਅਨੁਸ਼ਾਸਨ ਭੰਗ ਕਰਦਾ, ਜਾਂ ਤਾਂ ਮੈਡਮ ਸਿੱਧੂ ਪ੍ਰੂਫ ਲੈ ਕੇ ਆਉਂਦੇ, ਬਿਨਾਂ ਪ੍ਰੂਫਾਂ ਤੋਂ ਗੱਲ ਹੁੰਦੀ ਨਹੀਂ। ਹਾਂ, ਮੈਡਮ ਸਿੱਧੂ ਇਹ ਜ਼ਰੂਰ ਜੱਗ ਜ਼ਾਹਰ ਕਰ ਗਏ ਕਿ ਉਹਨਾਂ ਨੇ ਕਿਹਾ ਕਿ ਸਾਡੀਆਂ ਬੀਜੇਪੀ ਨਾਲ ਜਿਹੜੀਆਂ ਨੇ ਉਹ ਬਿਜ਼ਨਸ ਮੀਟਿੰਗਾਂ ਹੁੰਦੀਆਂ ਨੇ, ਔਰ ਬਿਜ਼ਨਸ ਮੀਟਿੰਗਾਂ ਤੇ ਹੀ ਨੇ ਕਿ ਕਪਿਲ ਸ਼ੋਅ ਦੇ ਵਿੱਚ ਕਿਵੇਂ ਜਾਣਾ ਹੈ, ਕਪਿਲ ਸ਼ੋਅ ਚੋਂ ਬਾਹਰ ਹੋਣ ਤੋਂ ਬਾਅਦ ਅੰਦਰ ਕਿਵੇਂ ਗਏ, ਇਹ ਬਿਜ਼ਨਸ ਮੀਟਿੰਗਾਂ ਨੇ। ਇਸ ਕਰਕੇ ਇਹ ਜਿਹੜੇ ਸੀ ਇਹ ਕਠਪੁਤਲੀ ਬਣ ਕੇ ਬੀਜੇਪੀ ਦੀ ਕੰਮ ਕਰ ਰਹੇ ਸੀਗੇ।
ਅੱਛਾ, ਤੁਸੀਂ ਕਹਿਣਾ ਚਾਹ ਰਹੇ ਹੋ ਵੀ ਜਿਵੇਂ ਆਮ ਤੌਰ ਤੇ ਮੈਡਮ ਸਿੱਧੂ ਬਾਰੇ ਇੱਕ ਆਮ, ਮੈਂ ਜਰਨਲਿਸਟਿਕ ਤੌਰ ਤੇ ਗੱਲ ਕਰ ਰਿਹਾ ਕਿ ਚਰਚਾ ਹੈ ਕਿ ਉਹ ਕਈ ਵਾਰੀ ਫਲੋ ਫਲੋ 'ਚ ਬਹੁਤ ਕੁਝ ਬੋਲ ਜਾਂਦੇ ਆ, ਤਾਂ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇਹ ਸਭ ਕੁਝ ਸੋਚ ਸਮਝ ਕੇ ਪਲਾਨ ਕਰਕੇ ਬੋਲਿਆ ਗਿਆ, ਫਲੋ ਫਲੋ 'ਚ ਨਹੀਂ ਬੋਲਿਆ ਗਿਆ।
ਬਿਲਕੁਲ ਜੀ, ਤੁਸੀਂ ਇੱਕ ਚੀਜ਼ ਵੇਖੋ ਕਿ ਚੰਨੀ ਸਾਹਿਬ ਦੇ ਘਰ ਜਦੋਂ ਬੇਟੇ ਦਾ ਜਨਮ ਦਿਨ ਸੀ ਉਦੋਂ ਸਮੁੱਚੀ ਲੀਡਰਸ਼ਿਪ ਗਈ, ਔਰ ਉਸ ਤੋਂ ਬਾਅਦ ਬੀਜੇਪੀ ਇਸ ਕੰਮ ਤੇ ਲੱਗੀ ਸੀਗੀ ਕਿ ਇੱਕ ਮੈਸੇਜ ਲੋਕਾਂ 'ਚ ਕਿਵੇਂ ਦੇਈਏ ਕਿ ਕਾਂਗਰਸ ਦੇ ਵਿੱਚ ਰੌਲਾ ਹੈ।
ਜੀ।
ਔਰ ਜਦੋਂ ਲੀਡਰਸ਼ਿਪ ਇਕੱਠੀ ਹੁੰਦੀ ਵੇਖੀ ਤੇ ਉਹਨਾਂ ਨੇ ਮੈਡਮ ਸਿੱਧੂ ਨੂੰ ਵਰਤਿਆ।
ਹੂੰ
ਮੈਂ ਤਾਂ ਅੱਗੇ ਵੀ ਸਲਾਹ ਦਿੱਤੀ ਹੈ ਸਿੱਧੂ ਸਾਹਿਬ ਨੂੰ ਕਿ ਸਿੱਧੂ ਸਾਹਿਬ ਦੇ ਵਿੱਚ ਤਾਂ ਕਾਂਗਰਸ ਹੈਗੀ, ਪਰ ਮੈਡਮ ਦੇ ਵਿੱਚੋਂ ਬੀਜੇਪੀ ਨਹੀਂ ਨਿਕਲੀ।
ਹੂੰ
ਔਰ ਮੈਂ ਗੱਲ ਕਹਿਣਾ ਕਿ ਮੈਡਮ ਅੰਮ੍ਰਿਤਸਰ 'ਚ ਰਹਿੰਦੇ ਨੇ, ਇਲਾਜ ਚੰਗੇ ਡਾਕਟਰ ਤੋਂ ਕਰਾਉਣਾ ਚਾਹੀਦਾ, ਕਿਉਂਕਿ ਅੱਗੇ ਵੀ ਮੈਡੀਸਨ ਚੱਲਦੀ ਏ, ਹੁਣ ਵੀ, ਕਿਉਂਕਿ ਮੈਡਮ ਸਿੱਧੂ ਬਿਆਨ ਬਦਲਣ ਲੱਗੇ ਮਿੰਟ ਲਾਉਂਦੇ ਨੇ।
ਹੂੰ
ਪਹਿਲਾਂ ਤਾਂ ਇੱਕ ਬੰਨੇ ਦੋਸ਼ ਲਾਉਂਦੇ ਨੇ ਸਾਡੇ ਤੇ, ਮੁੜ ਕੇ ਕਹਿੰਦੇ ਆ ਕਿ ਕਾਂਗਰਸ ਦਾ ਮੁੱਖ ਮੰਤਰੀ ਹੋਵੇ ਤੇ ਕਾਂਗਰਸ ਦਾ ਹੀ ਪ੍ਰਧਾਨ ਬਣਨਾ ਚਾਹੀਦਾ। ਔਰ ਮੈਨੂੰ ਇਹ ਜਿਹੜਾ ਡਬਲ ਜਿਹੜੀ ਇਹ ਰਾਜਨੀਤੀ ਚੰਗੀ ਨਹੀਂ ਲੱਗੀ, ਇਹ ਤਾਂ ਸਿਰਫ ਇੱਕ ਖੁਸ਼ ਕਰਨ ਲਈ ਬੀਜੇਪੀ ਨੂੰ, ਕਿਉਂਕਿ ਉਹਨਾਂ ਦੀ ਗੱਲ ਹੋ ਚੁੱਕੀ ਹੈ, ਉਹ ਨਿਊਜ਼ 18 ਤੇ ਕਹਿ ਚੁੱਕੇ ਆ ਕਿ ਮੈਂ ਤਾਂ ਜਾਣਾ ਚਾਹੁੰਦੀ ਹਾਂ ਪਰ ਸਿੱਧੂ ਨਹੀਂ ਮੰਨਦੇਗੇ।
ਹੂੰ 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 ਸੋ ਵਿਦਨ ਪਾਰਟੀ ਤੁਹਾਡੀ ਹੋਰ ਵੀ ਆਗੂਆਂ ਨਾਲ ਗੱਲ ਹੁੰਦੀ ਹੋਣੀ ਹੈ ਜੀਰਾ ਸਾਹਿਬ, ਕੀ ਸਾਰੇ ਆਗੂ ਇਸ ਚੀਜ਼ ਨਾਲ ਐਗਰੀ ਕਰਦੇ ਨੇ ਜਾਂ ਸਾਰੇ ਆਗੂ ਇਹ ਚਾਹੁੰਦੇ ਨੇ ਕਿ ਇਹ ਬਿਆਨਬਾਜ਼ੀ ਦਾ ਸਿਖਰ ਹੈ ਔਰ ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਣਾ ਚਾਹੀਦਾ ਸੀ?
ਇਸ ਕਰਕੇ ਹੁਣ ਰਸਤੇ ਖੁੱਲ ਗਏ ਨੇ। ਮੈਂ ਭਾਜੀ ਸਵੇਰ ਦਾ 8 ਮੀਟਿੰਗਾਂ ਕਰ ਚੁੱਕਾ ਵਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਬਲਾਕ ਸੰਮਤੀ ਦੀਆਂ, ਫਿਰੋਜ਼ਪੁਰ ਦਿਹਾਤੀ ਆਪਣਾ ਜੀਰਾ ਦੇ ਵਿੱਚ, ਔਰ ਹਰੇਕ ਵਰਕਰ ਦੀ ਇਹ ਗੱਲ ਆ ਕਿ ਅੱਜ ਮੈਡਮ ਸਿੱਧੂ ਦਾ ਜਿਹੜਾ ਬਿਆਨ ਹੈ ਕਾਂਗਰਸ ਦਾ ਨੁਕਸਾਨ ਕਰ ਰਿਹਾ ਔਰ ਕਾਂਗਰਸ ਨੂੰ action ਲੈਣਾ ਚਾਹੀਦਾ।
ਜੀ ਜੀ ਹੂੰ
ਇਹੋ ਜਿਹੇ ਬਿਆਨ ਦੇਣ ਵਾਲਿਆਂ ਨੂੰ ਜਿਹੜੇ ਬੇਫਾਲਤੂ ਬਿਆਨ ਨੇ, ਜਾਂ ਤਾਂ ਪ੍ਰੂਫ ਨਾਲ ਗੱਲ ਕਰੋ।
ਹੂੰ
ਜਦੋਂ ਕਿਸੇ ਚੀਜ਼ ਦਾ ਪ੍ਰੂਫ ਹੀ ਕੋਈ ਨਹੀਂ ਹੈਗਾ, ਹੁਣ ਮੈਂ ਕੋਈ ਵੀ ਦੋਸ਼ ਜਿਹੜਾ ਮੈਡਮ ਸਿੱਧੂ ਤੇ ਲਾ ਦਿਆਂ, ਪਰ ਜਦੋਂ ਮੇਰੇ ਕੋਲ ਹੈ ਹੀ ਕੁਝ ਨਹੀਂਗਾ, ਜਾਂ ਤਾਂ ਪ੍ਰੂਫ ਤਾਂ ਵਿਦ ਪ੍ਰੂਫ ਗੱਲ ਕਰਦੇ ਤਾਂ ਆਪਾਂ ਕਹਿੰਦੇ ਜਿਹੜੇ ਰਾਣਿਆਂ ਗੰਡੀਵਿੰਡ ਦੀ ਗੱਲ ਕਰਦੇ ਪਏ ਨੇ ਉਹ ਵੀ ਬੀਜੇਪੀ ਦਾ ਆਦਮੀ ਆ ਹੁਣ।
ਜੀ ਹੂੰ
ਔਰ ਇਸ ਕਰਕੇ ਮੈਨੂੰ ਲੱਗਦਾ ਕਿ ਸਾਂਝ ਜ਼ਿਆਦੀ ਬੀਜੇਪੀ ਨਾਲ ਔਰ ਬੀਜੇਪੀ 'ਚ ਜਾਣਾ ਚਾਹੁੰਦੇ ਸੀ, ਔਰ ਬੀਜੇਪੀ ਦੀ ਇੱਕ ਸ਼ਰਤ ਸੀ ਇਹਨਾਂ ਨੂੰ ਕਿ ਮੈਡਮ ਸਿੱਧੂ ਕਾਂਗਰਸ ਦੇ ਉਲਟ ਬੋਲੇ, ਕਾਂਗਰਸ ਦੀ ਲੀਡਰਸ਼ਿਪ ਦੇ ਉਲਟ ਬੋਲੇ, ਤਾਂ ਅਸੀਂ ਇਹਨੂੰ ਜਿਹੜਾ ਕਿ ਐਂਟਰੀ ਜਿਹੜੀ ਬੀਜੇਪੀ 'ਚ ਕਰਾਵਾਂ, ਕਿਉਂਕਿ ਬੀਜੇਪੀ ਵੀ ਜਿਹੜੀ ਹੈ ਇਹਨਾਂ ਨੂੰ ਵਰਤ ਰਹੀ ਹੈ, ਲੈ ਕੇ ਉਹਨਾਂ ਨੇ ਵੀ ਨਹੀਂ ਜਾਣਾ।
ਹੂੰ ਹੂੰ।